ਉਹ ਆਨਵਰਡ ਚਲੀ ਗਿਆ ਬਾਬੂ ਸਾਜ ਕਾ ਸਸ ਜ ਆਪਣਾ ਖੇਤ ਹੈ ਨਹੀਂ ਜੀ ਨਹੀਂ ਕਲਵੰਦਰ ਕਲਵੰਦਰ ਅੱਛਾ ਫਿਰ ਤੁਸੀਂ ਫੈਮਲੀ ਗਈ ਹੈ ਨਹੀਂ ਮੈਂ ਉੱਥੇ ਕੱਲ ਜਾ ਕੇ ਆਇਆ ਪੀਜੀ ਜਾ ਕੇ ਆਇਆ ਸੀ ਕਾਦ ਮੇਚ ਪਾਇਤਾ ਉਹਦਾ ਐਕਚੁਅਲੀ ਸਾਰਾ ਸੁੱਕਾ ਹੋ ਗਿਆ ਹਾਂ ਹਾਂ ਇਹ ਮੁੰਡੇ ਦਾ ਖੇਤ ਜੀ ਇਹਦਾ ਥੋੜਾ ਫੀਸਿਕਲ ਜੀ ਉਹ ਬੰਦਾ ਕਿੱਥੇ ਸੀ ਕਿੱਥੇ ਫਸ ਗਿਆ ਉਹ ਸਮਾਦ ਲਵੇ ਸੀ ਸਮਾਦ ਲਵੇ ਫਸਿਆ ਜੀ ਉਹ ਉਹ ਜਿੱਥੇ ਖੂਹ ਆ ਜਾਂ ਸਮਾਦ ਆ ਇੱਥੇ ਮਾਤਾ ਸਮਾਦ ਕੋਲ ਆਪ ਕੋ ਵਝਾ ਰਿਆ ਸੀਗਾ ਜੀ ਬਾਹਾਂ ਲੱਗਣ ਤੋਂ ਵਝਾ ਰਿਆ ਸੀ ਜੀ ਬਾਕੀ ਪਿੰਡ ਸਾਰਾ ਉੱਧਰ ਇਸ ਤੋਂ ਅੱਗੇ ਤਾਂ ਲੱਗੀ ਨਹੀਂ ਅੱਗ ਹਵਾ ਹਵਾ ਦੇ ਹਵਾ ਤੇ ਡਿਪੈਂਡ ਕਰਦਾ ਨਾ ਹਵਾ ਤੇ ਐਕਚੁਅਲੀ ਇਹ ਸਾਰਾ ਸੁੱਕਾ ਪਿਆ ਹੁੰਦਾ ਨਵੀਂ ਹੈ ਨਹੀਂ ਬਿਲਕੁਲ ਮੈਨੂੰ ਤਾਂ ਨਾਲ ਜਿੱਦਾਂ ਹਵਾ ਚੱਲ ਲਈ ਆ ਉਹ ਤਾਂ ਫਿਰ ਸਕਿੰਟਾਂ 'ਚ ਹੀ ਫੈਲ ਜਾਂਦੇ ਨੇ ਆ ਕਿ ਤੁਹਾਨੂੰ ਉਹ ਜੰਗਲ ਆ ਹੀ ਅੱਗ ਦੇ ਹਾਲ। ਦੇਖਿਆ ਵੀ ਬਾਤ ਚੱਲੀ ਆਪੇ ਪਤਾ ਨਹੀਂ ਲੱਗਾ ਜੀ ਅੱਗ ਜਦੋਂ। ਸਾਰੇ ਅੱਗ ਬੁਝਾਉਣ ਲੱਗੇ ਵੇ ਤੇ ਪਤਾ ਹੀ ਨਹੀਂ ਲੱਗਿਆ ਜੀ ਬੰਦੇ ਨੂੰ ਵੀ ਆ। ਨਹੀਂ ਬੰਦੇ ਉਸ ਵੇ ਹੋਰ ਸੀਗੇ ਜਦੋਂ ਉਹ। ਸਾਰੇ ਪਿੰਡ 'ਚ ਹੀ ਕਾਫੀ ਪਿੰਡ ਆ ਗਿਆ ਜੀ ਨਾਲ ਦੇ ਪਿੰਡ ਆ ਗਿਆ। ਮੈਂ ਕਿਹਾ ਵੀ ਪਹਿਲਾਂ ਇਹ ਘਰ ਗਿਆ ਤੇ ਉਹ ਬਾਅਦ 'ਚ ਆਏ ਆ। ਨਹੀਂ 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 ਜੀ। ਉਹ ਬੰਦਾ ਤਾਂ ਪਤਾ ਨਹੀਂ ਲੱਗਿਆ ਕਿ ਨਾ ਸਾਰੇ ਆਪਣੇ ਆਪ ਹੀ ਆਮਲੇ ਪਾਸੇ। ਪਤਾ ਜੀ ਇੱਧਰ ਵੀ ਆ ਗਿਆ। ਖਬਰ ਮਿਲੀ ਹੈ ਨਾ ਜੀ ਜ਼ਰਾ ਸਰ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਾਸ਼ੀ ਵਿਰੋਧਾ ਨਾ ਜੀ ਮੈਂ ਅਪਰੋਚ ਪਰ ਤਾਰਨ ਤਾਰਨ ਉਹ ਰਮਨ ਸਾਹਿਬ ਦੇ ਟੂਰ ਤੇ ਸੀਗਾ ਕਾਫੀ ਦੂਰ ਸੀਗਾ ਇੱਥੋਂ ਤੇ ਮੈਂ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉੱਥੇ ਉਹਨੂੰ ਘਟੋ ਘਟ ਵੀ 4-5 ਘੰਟੇ ਦਾ ਮੇਰਾ ਸਫਰ ਸੀਗਾ ਤੇ ਮੈਂ ਫਿਰ ਰਸੌਣ ਸਾਹਿਬ ਨੂੰ ਫੋਨ ਕੀਤਾ ਕਹਿੰਦੇ ਡਾਕਟਰ ਸਾਹਿਬ ਮੈਂ ਖੰਨੇ ਹੀ ਆ ਮੈਂ ਹੋਣੀ ਜਾਣਾ ਉਬਸ ਐਨਾਉਂਸਮੈਂਟ ਕਰਕੇ ਸੀ ਜੀ ਮੈਂ ਕੱਲ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਬਾਕੀ ਤਾਂ ਕੋਈ ਗੱਲ ਨਹੀਂ ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜੰਨਾ ਹੋਇਆ ਉਹ ਮੈਂ ਆਪਦੀ ਤਨਖਾਹ ਚੋਂ ਖਰੀਦ ਕੇ ਦੇਦਾ ਕਰ ਉਹਨਾਂ ਨੂੰ ਕੋਈ ਇਸ਼ੂ ਨਹੀਂ ਆ ਜਿੱਦੋਂ ਮਰਜ਼ੀ ਲੈ ਲੈਣ ਮੈਨੂੰ ਦੱਸ ਦੇਣ ਫਿਰ ਨੇ ਦੀ ਤੂੜੀ ਆਈ ਉਹ ਬੰਦੇ ਦਾ ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰ ਸਭਵਗਨਾਂ ਦੀ ਮਦਦ ਕਰ ਰਹੇ ਹਾਂ ਜੀ ਬਚਾਅ ਹੋ ਗਿਆ ਵੀ ਤੂੜੀ ਸੀ ਮਤਲਬ ਦਾਣਾ ਸੰਭਾਲਿਆ ਹੋਇਆ ਸੀ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ ਉਹਦਾ ਬੰ ਤੇ ਕੱਲ ਮੈਂ ਪੀਜੀਆ ਗਿਆ ਸੀ ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੋੜਵੰਡੀ ਤੋਂ ਸੀ ਤਿੰਨ ਬੰਦੇ ਜਿਹੜੇ ਸੀ ਉਹ ਉਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਚਲਸੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਇਲਾਜ ਆ ਸੀ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮਿਲਿਆ ਉਹਨਾਂ ਨੇ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਜੀ ਉਹ ਕੰਦੇ ਰੋਸ ਕਰਨ ਦਾ ਸਾਰਾ ਇਲਾਜ ਕਰਾਉ ਕਿ ਉਹਦੇ ਜੇ ਕੰਮ ਨਹੀਂ ਰਹਿਣੀ ਚਾਹੀਦੀ ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ ਇੱਕ ਤਾਂ ਇਹ ਮਦਦ ਹੈ ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ ਹੋਰ ਵੀ ਕਰਾਂਗੇ ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਐਸੋ ਲਿਸਟ ਇਹਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਜਿਨ੍ਹਾਂ ਦੇ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਇਹਨੂੰ ਐਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ ਵਾ ਲੋ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ ਤੇ ਡਾਇਲਸਿਸ ਹੋ ਰਿਹਾ ਉਹਨਾਂ ਦਾ ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਆ ਹੁਣ ਤਾਂ ਇਸ ਤੋਂ ਅੱਗੇ ਤਾਂ ਅਰਦਾਸ ਹੀ ਆ ਜੀ ਇਹ ਉਹਨਾਂ ਦੇ ਗੁਰਦੇ ਠੀਕ ਹੋ ਜਾਣ ਨੂੰ ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ ਆਪਣੇ ਮਜ਼ਦੂਰ ਸੀ ਉਹ ਉਹਨਾਂ ਦੇ ਬਰਨ 50 55% ਦੂਜਿਆਂ ਦੇ 80% ਦੇ ਕਰੀਬ ਜੀ 85% ਉਹਨਾਂ ਦਾ ਫੇਸ ਵੀ ਸਾਰਾ ਕੁਝ ਹੋਇਆ ਸੀ ਤੇ ਅ ਅੱਗੇ ਤੋਂ ਅੱਗੇ ਅਰਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਹ ਫੜਨੀ ਹੈ ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ ਪੂਰੀ ਲੱਟ ਕੇ ਖੜੀ ਆ ਅਸੀਂ ਇਹ ਸਾਰਾ ਕੁਝ ਕਰਾਂਗੇ ਅਸੀਂ ਮੈਂ ਇਹਨਾਂ ਨਾਲ ਅਸਲਾਹ ਕਰ ਰਿਹਾ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਬੁਜਿੱਤੇ ਜਿੱਥੇ ਕਣਕ ਆ ਵੀ ਨਹੀਂ ਤਾਂ ਕਣਕ کہیں کہیں ਜਗ੍ਹਾ ਤੇ 100 100 200 200 ਏਕੜ ਸੜ ਗਏ ਨੇ ਇਹ ਕਿਉਂਕਿ ਕਣਕ ਸੁੱਕੀ ਹੁੰਦੀ ਆ ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ ਉਹਦੇ ਚ ਅੱਗੇ ਇਸ ਤਰ੍ਹਾਂ ਨਹੀਂ ਲੱਗਦੀ ਉਸ ਲਈ ਵੈਸੇ ਵੀ ਜਿਹੜੀ ਉਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਹਲਕਤਰਾ ਹੁੰਦਾ ਉਹਦੇ ਚ ਨਹੀਂ ਆਂਦੀ ਦਿੱਕਤ ਇਹ ਕਣਕ ਚ ਆਂਦੀ ਆ ਤੇ ਇਹਦੇ ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵਾਟਾ ਜੇ ਉੱਥੇ ਆਪਣਾ ਸਰੋਂ ਬੀਜ ਲੈਣ ਨਾਲੇ ਤਾਂ ਥੋੜੀ ਡਾਈਵਰਸੀਫਿਕੇਸ਼ਨ ਹੋ ਜਾਏਗੀ ਨਾਲੇ ਸਰੋਂ 15 20 ਦਿਨ ਪਹਿਲਾਂ ਵੱਢੀ ਜਾਂਦੀ ਆ ਜਾਂ ਕੋਈ ਉਹਦੇ ਚ ਵੱਢ ਕੇ ਚਾਰਾ ਬੀਜਦਾ ਜਾਂ ਜਿਵੇਂ ਬਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ ਤੇ ਉਹਦੇ ਚ ਗ੍ਰੀਨ ਜਿਹੜੀਆਂ ਕੋਈ ਕ੍ਰੌਪਸ ਖੜੀਆਂ ਹੋਣ ਜਦੋਂ ਕਣਕ ਨੇ ਪੱਕਣਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜੜੀ ਇਹਦੇ ਵਿੱਚ ਮਦਦ ਮਿਲ ਸਕਦੀ ਹੈ ਬਾਕੀ ਇਸ ਇਨਸਾਨ ਭਰਾ ਅਵੇਅਰ ਹੈਗੇ ਜੀ ਇਹ ਸਾਰਾ ਪਾਣੀ ਸਟੋਰ ਕਰਦੇ ਆ ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪਿੰਡ ਪਹੁੰਚ ਗਿਆ ਸੀਗਾ ਲੇਕਿਨ ਇੱਕ ਬੰਦਾ ਕਿਤੇ गिर ਗਿਆ ਕੁਝ ਦੋਨੋਂ ਪਾਸੇ ਉਹਨਾਂ ਦੇ ਤੇ ਸਾਹਿਬ ਪੰਜਾਬ ਚ ਅੱਗੇ ਦੇ ਘਟਰਾਵਾਂ ਬਹੁਤ ਵਾਪਰੀ ਨੇ ਇਹ ਸਰਕਾਰ ਮਾੜੀ ਦਾ ਕੀ ਹੱਲ ਹੈ ਇਹ ਸਰਕਾਰੇ ਦੇ ਬਾਰੇ ਕਰ ਰਹੀ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਆਪਾਂ ਉਹਦੇ ਵਿੱਚ ਆਪਾਂ ਨੂੰ ਸੋਚਣਾ ਪਵੇਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਉਹਦੇ ਨਾਲ ਡਾਇਵਰਸੀਫਿਕੇਸ਼ਨ ਵੀ ਹੋਏਗੀ ਵੀ ਗ੍ਰੀਨ ਬ ਬਾਕੀ ਸਾਨੂੰ ਚੇਤਨ ਹੋਣਾ ਪਏਗਾ ਅੱਜ ਕੱਲ ਜਿਵੇਂ ਬਿਜਲੀ ਦਾ ਸਰਕਾਰ ਬੰਦ ਰੱਖਦੀ ਆ ਸੋ ਚੰਗਿਆਣਾ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਆ ਸਾਲਵ ਜੀ ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਆ ਜਾਂ ਜਿਹੜੀ ਆਪਣੇ ਥੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਆ ਨਾ ਜੀ ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਾੜੀਆਂ ਪੈਦਾ ਹੁੰਦੀਆਂ ਤੇ ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਿਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾ ਮੜੀ ਵੀ ਗੱਲ ਨਹੀਂ ਸੀ ਇੱਥੇ ਤੇ ਇਹ ਤਾਂ ਕੋਈ ਕਿਸੇ ਦੀ ਮਨ ਲਾ ਅਣਗਹਿਲੀ ਹੋ ਗਈ ਮੂਰਖਤਾ ਗੱਲੋ ਤੁਸੀਂ ਫਿਕਰ ਸੈਕਰੀਟ ਬੀਡੀ ਸੌਟ ਤੀ ਜਾਂ ਕੁਛ ਕਰਤਾ ਉਹਦੇ ਨਾਲ ਕਿੱਥੇ ਤੱਕ ਕਿੱਥੇ ਮਾਲ ਗੱਲ ਪਹੁੰਚ ਗਈ ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ ਤੇ ਇਹਦੇ ਚ ਮਤਲਬ ਪਰ ਫਿਰ ਵੀ ਮੈਂ ਕਹਿਣਾ ਵੀ ਚਲੋ ਵਾਇਗਰੂ ਠੀਕ ਕਰਿਓ ਤੰਦਰੁਸਤ ਹੋ ਜਾਏ ਤੇ ਬਾਕੀ ਸਾਰਾ ਰੋੜਾ ਜੜਨਾ ਸਾਰਾ ਜੰਮੂ ਹਮਲਾ ਹੋਇਆ ਸੀ ਜੀ